ਕੱਲ ਪੀਆਰਟੀਸੀ ਦਾ ਕੰਡਕਟਰ ਡਰਾਈਵਰ ਦੁੱਖ ਸੁੱਖ ਸਾਂਝਾ ਕਰਨ ਲੱਗ ਗਏ। ਮੈਂ ਕਿਹਾ ਕਿਵੇਂ ਚੱਲਦੀ ਆ ਫਿਰ ਪੀਆਰਟੀਸੀ? ਕਹਿੰਦੇ ਬਈ ਯਾਤਰਾ ਦੀ ਚੱਲਦੀ ਆ। ਮੈਂ ਯਾਤਰਾ ਤੇ ਕਿਵੇਂ? ਕਹਿੰਦਾ ਸਵੇਰੇ ਸੱਤ ਵਜੇ ਦੇ ਨਾਲ ਕਹਿੰਦਾ ਪੁਲਿਸ ਵਾਲੇ ਵਾਊਚਰ ਫੜਾਉਣ ਲੱਗ ਜਾਂਦੇ ਆ, ਕਹਿੰਦਾ ਨੌ ਦਸ ਵਜੇ ਬੁੜੀਆਂ ਕੰਮ ਧੰਦਾ ਨਿਬੇੜ ਕੇ ਆਉਣ ਲੱਗ ਜਾਂਦੀਆਂ, ਕਹਿੰਦਾ ਫਿਰ ਉਹ ਆਧਾਰ ਕਾਰਡ ਫੜਾਉਣ ਲੱਗ ਜਾਂਦੀਆਂ। ਕਹਿੰਦਾ ਸਾਰਾ ਦਿਨ ਫ੍ਰੀ ਵੀ ਚੱਲਦੀ ਆ ਬਾਈ, ਕਹਿੰਦਾ ਹਜੇ ਯਾਤਰਾ ਤੋਂ ਘੱਟ ਰਹੇਗੀ। ਕਹਿੰਦਾ ਅੱਧੀਆਂ ਦਾ ਜਿੰਨਾਂ ਦਾ ਦੂਜੇ ਦਿਨ ਗੇੜਾ ਹੁੰਦਾ ਬੁੜੀਆਂ ਦੇ, ਕਹਿੰਦਾ ਉਹਨਾਂ ਦਾ ਆਧਾਰ ਕਾਰਡ ਨੰਬਰ ਵੀ ਯਾਦ ਹੋਏ ਪਏ ਹੋ। ਜੇ ਕਹਿੰਦਾ ਭੱਜੀ ਆਉਂਦੀ ਹੋਵੇ ਨਾ ਤਾਂ ਡਰਾਈਵਰ ਨੂੰ ਬੋਲ ਮਾਰ ਕੇ ਕਹਿ ਦੇਣਾ ਵੀ ਖੜ ਜਾ ਓਏ, ਉਨੱਤੀ ਸਤਾਹਠ ਵਾਲੀ ਬੁੜੀ ਭੱਜੀ ਆਉਂਦੀ, ਇਹਨੂੰ ਚੜਾ ਲਾ। ਪੰਜ ਕੁ ਸਾਲ ਪਹਿਲਾਂ ਕਹਿੰਦਾ ਬਾਈ ਸਾਡੀਆਂ ਬੱਸਾਂ ਦੇ ਸਰਕਾਰੀ ਦੇ ਇੰਨੇ ਬੁਰੇ ਹਾਲ ਹੁੰਦੇ ਸੀ ਨਾ, ਕਹਿੰਦਾ ਅਸੀਂ ਮਾਨਸਾ ਵਾਲੇ ਬੱਸ ਸਟੈਂਡ ਤੇ ਹਲਕ ਪੜਵਾ ਲੈਂਦੇ ਉਹ ਕਹਿ ਕਹਿ ਕੇ ਵੀ ਪਟਿਆਲੇ ਵਾਲੀ ਸਵਾਰੀ ਆ ਜਾਓ ਭਾਈ, ਸਿੱਧਾ ਪਟਿਆਲਾ, ਸਿੱਧਾ ਪਟਿਆਲਾ। ਕਹਿੰਦਾ ਬੁੜੀਆਂ ਮੂੰਹ ਤੇ ਦੁਪੱਟਾ ਲੈ ਕੇ ਪਰਾਂ ਐ ਖੜ ਜਾਂਦੀਆਂ ਜਿਵੇਂ ਅਸੀਂ ਉਹਨਾਂ ਦੇ ਜੇਠ ਲੱਗਦੇ ਹੋਈ ਵੀ ਇਹਦੇ ਕੀ ਚੜਨਾ, ਇਹਦਾ ਨਹੀਂ ਪਤਾ ਰਾਹ 'ਚ ਖੜ ਜੇ। ਹੁਣ ਕਹਿੰਦਾ ਚਾਹੇ ਬੱਸ ਸਟੈਂਡ ਹੀ ਖੜ ਜੇ ਬੱਸ, ਤਾਂ ਵੀ ਕਹਿੰਦੀਆਂ ਬੇ ਭਾਈ ਧੱਕਾ ਲਾ ਦਿੰਦੇ ਆ, ਤੂੰ ਕਿਹੜਾ ਤੋਰ ਤਾਂ ਸਹੀ, ਐਂ ਵਗ ਜਾਂਗੇ ਡਿੱਗਦੇ ਤੈਂਦੇ ਜੇ ਕੋਈ ਗੱਲ ਨਹੀਂ। ਜੇ ਕਹਿੰਦਾ ਡਬਲ ਸਟੋਰੀ ਵੀ ਕਰ ਲਈਏ ਤਾਂ ਵੀ ਫੁੱਲ ਹੋ ਜੂਗਾ ਬਾਈ। ਡਰਾਈਵਰ ਬੋਲਦਾ, ਕਹਿੰਦਾ ਹੁਣ ਤਾਂ ਬਾਈ ਨੀਂਦ ਵੀ ਆਉਣ ਲੱਗ ਗਿਆ।